ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਤੇ ਖਾਸ ਕਰਕੇ ਅਕਾਲੀ ਰਾਜਨੀਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨ ਸਾਲ ਦਾ ਇਤਿਹਾਸ, ਉਸ ਇੱਕ ਸੌ ਤਿੰਨ ਸਾਲਾ ਇਤਿਹਾਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੱਤਰ ਸਾਲ ਇੱਕ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸੇਵਾ ਕੀਤੀ ਹੈ ਔਰ ਉਹਨਾਂ ਨੂੰ ਬੜਾ ਮਾਣ ਵੀ ਪ੍ਰਾਪਤ ਹੋਇਆ। ਉਹ ਮਾਣ ਸੀਗੇ ਪੰਜਾਬ ਦੇ ਪੰਜ ਵਾਰੀ ਮੁੱਖ ਮੰਤਰੀ ਬਣੇ, ਪੰਜ ਵਾਰੀ ਹੋਰ ਵੀ ਕਈ ਬਣੇ ਹੋਣਗੇ, ਪਰ ਜਿਹੜਾ ਉਹਨਾਂ ਦਾ ਮੁੱਖ ਮੰਤਰੀ ਦੇ ਤੌਰ ਤੇ ਕੰਮ ਕਰਨ ਦਾ ਢੰਗ ਤਰੀਕਾ ਸੀ, ਛੋਟੇ ਤੋਂ ਛੋਟਾ ਵਰਕਰ ਆ ਗਿਆ ਉਹਨੂੰ ਵੀ ਜੀ, ਵੱਡੇ ਤੋਂ ਵੱਡਾ ਆ ਗਿਆ ਉਹਨੂੰ ਵੀ ਜੀ, ਤੇ ਤੁਸੀਂ ਕਰਕੇ ਮੁਖਾਤਬ ਕਰਦੇ ਸੀ। ਅੱਜ ਪੰਜਾਬ ਦੇ ਲੋਕ ਫਿਰ ਚੇਤੇ ਕਰਦੇ ਆ ਉਸ ਪੰਥਕ ਸ਼ਖਸੀਅਤ ਨੂੰ, ਜਿਸ ਪੰਥਕ ਸ਼ਖਸੀਅਤ ਨੇ ਪੰਜਾਬ ਦਾ ਬਹੁਤ ਵੱਡਾ ਤਰੱਕੀ ਦਾ ਰਾਹ ਜਾਂ ਪੰਜਾਬ ਦੇ ਵਿੱਚ ਸ਼ਾਂਤੀ ਦੀ ਗੱਲ ਕਰ ਲਈਏ, ਉਹਨਾਂ ਸਾਰਿਆਂ ਕਾਰਜਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਔਰ ਇੱਕ ਜਿਹੜਾ ਵੱਡਾ ਉਹਨਾਂ ਦਾ ਗੁਣ ਸੀ, ਉਹ ਗੁਣ ਸੀ ਸਹਿਣਸ਼ੀਲਤਾ। ਉਹ ਸਹਿਣਸ਼ੀਲਤਾ ਮੇਰਾ ਖਿਆਲ ਅੱਜ ਸਾਡੇ ਵਿੱਚ ਅਲੋਪ ਹੁੰਦੀ ਜਾ ਰਹੀ ਆ। ਦੂਸਰਾ ਉਹਨਾਂ ਦਾ ਵੱਡਾ ਗੁਣ ਇਹ ਵੀ ਸੀਗਾ ਕਿ ਉਹ ਕਹਿੰਦੇ ਹੁੰਦੇ ਸੀ ਵੀ ਬਾਨਵੇਂ ਟਰੈਕ ਚਲਾਵੇ ਬੰਦਾ ਤੇ ਫਿਰ ਉਹ ਕੋਈ ਐਕਸੀਡੈਂਟ ਨਹੀਂ ਕਰਦਾ। ਤੇ ਅਸੀਂ ਕਈ ਵਾਰੀ ਸੋਚਦੇ ਸੀ ਵੀ ਬਾਨਵੇਂ ਟ੍ਰੈਫਿਕ ਕੀ ਹੋਈ। ਉਹ ਕਹਿੰਦੇ ਕੰਨ ਥਾਣੀ ਸੁਣੋ ਤੇ ਹਿਰਦੇ 'ਚ ਸਿੱਟ ਲਓ, ਤੇ ਹਿਰਦੇ 'ਚੋਂ ਫਿਰ ਮੂੰਹ ਤੇ ਨਹੀਂ ਲਿਆਉਣੀ, ਜੇ ਮੂੰਹ ਤੇ ਲਿਆਂਦੀ ਫਿਰ ਟੂ ਵੇ ਟ੍ਰੈਫਿਕ ਚੋਂ ਕੇ ਤੇ ਫਿਰ ਉਹ ਐਕਸੀਡੈਂਟ ਹੋ ਜਾਂਦਾ। ਸੋ ਉਹ ਲੋਹ ਪੁਰਸ਼ ਜਿਹਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਔਰ ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਯੋਗਦਾਨ ਪਾਇਆ। ਜੇ ਜੈ ਪ੍ਰਕਾਸ਼ ਜੀ ਨਰਾਇਣ ਜਦੋਂ ਐਮਰਜੈਂਸੀ ਟੁੱਟੀ ਆ, ਉਸ ਵੇਲੇ ਇੱਕ ਵੱਡਾ ਮੈਨੂੰ ਚੇਤਾ ਆ ਲੁਧਿਆਣੇ ਦੇ ਵਿੱਚ ਰੈਲੀ ਹੋਈ ਸੀਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜਾਬ ਦੇ ਤੇ ਖਾਸ ਕਰਕੇ ਅਕਾਲੀ ਦਲ ਦੀ ਰਾਜਨੀਤੀ ਦੇ ਬਾਬਾ ਬੋਹੜ ਸੀਗੇ, ਜਿਨ੍ਹਾਂ ਨੇ ਪੰਜਾਬ ਲਈ ਤਰੱਕੀ ਲਈ ਹਰ ਇੱਕ ਪਹਿਲੂ ਤੇ ਬਹੁਤ ਵੱਡਾ ਜਿਹੜਾ ਆ ਉਹ ਆਪਣਾ ਹਿੱਸਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਤੇ ਖਾਸ ਕਰਕੇ ਅਕਾਲੀ ਰਾਜਨੀਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨ ਸਾਲ ਦਾ ਇਤਿਹਾਸ, ਉਸ ਇੱਕ ਸੌ ਤਿੰਨ ਸਾਲਾ ਇਤਿਹਾਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸੱਤਰ ਸਾਲ ਇੱਕ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸੇਵਾ ਕੀਤੀ ਹੈ ਔਰ ਉਹਨਾਂ ਨੂੰ ਬੜਾ ਮਾਣ ਵੀ ਪ੍ਰਾਪਤ ਹੋਇਆ। ਉਹ ਮਾਣ ਸੀਗੇ ਪੰਜਾਬ ਦੇ ਪੰਜ ਵਾਰੀ ਮੁੱਖ ਮੰਤਰੀ ਬਣੇ, ਪੰਜ ਵਾਰੀ ਹੋਰ ਵੀ ਕਈ ਬਣੇ ਹੋਣਗੇ, ਪਰ ਜਿਹੜਾ ਉਹਨਾਂ ਦਾ ਮੁੱਖ ਮੰਤਰੀ ਦੇ ਤੌਰ ਤੇ ਕੰਮ ਕਰਨ ਦਾ ਢੰਗ ਤਰੀਕਾ ਸੀ, ਛੋਟੇ ਤੋਂ ਛੋਟਾ ਵਰਕਰ ਆ ਗਿਆ ਉਹਨੂੰ ਵੀ ਜੀ, ਵੱਡੇ ਤੋਂ ਵੱਡਾ ਆ ਗਿਆ ਉਹਨੂੰ ਵੀ ਜੀ, ਤੇ ਤੁਸੀਂ ਕਰਕੇ ਮੁਖਾਤਬ ਕਰਦੇ ਸੀ। ਅੱਜ ਪੰਜਾਬ ਦੇ ਲੋਕ ਫਿਰ ਚੇਤੇ ਕਰਦੇ ਆ ਉਸ ਪੰਥਕ ਸ਼ਖਸੀਅਤ ਨੂੰ, ਜਿਸ ਪੰਥਕ ਸ਼ਖਸੀਅਤ ਨੇ ਪੰਜਾਬ ਦਾ ਬਹੁਤ ਵੱਡਾ ਤਰੱਕੀ ਦਾ ਰਾਹ ਜਾਂ ਪੰਜਾਬ ਦੇ ਵਿੱਚ ਸ਼ਾਂਤੀ ਦੀ ਗੱਲ ਕਰ ਲਈਏ, ਉਹਨਾਂ ਸਾਰਿਆਂ ਕਾਰਜਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਔਰ ਇੱਕ ਜਿਹੜਾ ਵੱਡਾ ਉਹਨਾਂ ਦਾ ਗੁਣ ਸੀ, ਉਹ ਗੁਣ ਸੀ ਸਹਿਣਸ਼ੀਲਤਾ। ਉਹ ਸਹਿਣਸ਼ੀਲਤਾ ਮੇਰਾ ਖਿਆਲ ਅੱਜ ਸਾਡੇ ਵਿੱਚ ਅਲੋਪ ਹੁੰਦੀ ਜਾ ਰਹੀ ਆ। ਦੂਸਰਾ ਉਹਨਾਂ ਦਾ ਵੱਡਾ ਗੁਣ ਇਹ ਵੀ ਸੀਗਾ ਕਿ ਉਹ ਕਹਿੰਦੇ ਹੁੰਦੇ ਸੀ ਵੀ ਵਨ ਵੇ ਟਰੈਕ ਚਲਾਵੇ ਬੰਦਾ ਤੇ ਫਿਰ ਉਹ ਕੋਈ ਐਕਸੀਡੈਂਟ ਨਹੀਂ ਕਰਦਾ। ਤੇ ਅਸੀਂ ਕਈ ਵਾਰੀ ਸੋਚਦੇ ਸੀ ਵੀ ਵਨ ਵੇ ਟ੍ਰੈਫਿਕ ਕੀ ਹੋਈ। ਉਹ ਕਹਿੰਦੇ ਕੰਨ ਥਾਣੀ ਸੁਣੋ ਤੇ ਹਿਰਦੇ 'ਚ ਸਿੱਟ ਲਓ, ਤੇ ਹਿਰਦੇ 'ਚੋਂ ਫਿਰ ਮੂੰਹ ਤੇ ਨਹੀਂ ਲਿਆਉਣੀ, ਜੇ ਮੂੰਹ ਤੇ ਲਿਆਂਦੀ ਫਿਰ ਟੂ ਵੇ ਟ੍ਰੈਫਿਕ ਚੋ ਕੇ ਤੇ ਫਿਰ ਉਹ ਐਕਸੀਡੈਂਟ ਹੋ ਜਾਂਦਾ। ਸੋ ਉਹ ਲੋਹ ਪੁਰਸ਼ ਜਿਹਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਔਰ ਦੇਸ਼ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਯੋਗਦਾਨ ਪਾਇਆ। ਜੇ ਜੈ ਪ੍ਰਕਾਸ਼ ਜੀ ਨਰਾਇਣ ਜਦੋਂ ਐਮਰਜੈਂਸੀ ਟੁੱਟੀ ਆ, ਉਸ ਵੇਲੇ ਇੱਕ ਵੱਡਾ ਮੈਨੂੰ ਚੇਤਾ ਆ ਲੁਧਿਆਣੇ ਦੇ ਵਿੱਚ ਰੈਲੀ ਹੋਈ ਸੀਗੀ। ਸੋ ਮੇਰਾ ਕਹਿਣ ਤੋਂ ਭਾਵ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜਾਬ ਦੇ ਤੇ ਖਾਸ ਕਰਕੇ ਅਕਾਲੀ ਦਲ ਦੀ ਰਾਜਨੀਤੀ ਦੇ ਬਾਬਾ ਬੋਹੜ ਸੀਗੇ, ਜਿਨ੍ਹਾਂ ਨੇ ਪੰਜਾਬ ਲਈ ਤਰੱਕੀ ਲਈ ਹਰ ਇੱਕ ਪਹਿਲੂ ਤੇ ਬਹੁਤ ਵੱਡਾ ਜਿਹੜਾ ਆ ਉਹ ਆਪਣਾ ਹਿੱਸਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।